ਦੋਸਤੋ, ਬੜੇ ਕੁਐਸਚਨ ਹੁੰਦੇ ਆ, ਬੜੀਆਂ ਅਸੀਂ ਸਟੋਰੀਆਂ ਸੁਣਦੇ ਆ। ਭਗਤ ਸਿੰਘ ਕ੍ਰਾਂਤੀਕਾਰੀ ਸੀ, ਭਗਤ ਸਿੰਘ ਕਾਮਰੇਡ ਸੀ, ਭਗਤ ਸਿੰਘ ਸਿੱਖ ਸੀ, ਭਗਤ ਸਿੰਘ ਇਹ ਸੀ, ਉਹ ਸੀ। ਠੀਕ ਆ, ਉਹ ਸੀ, ਉਹ ਇੱਕ ਇਨਕਲਾਬੀ ਸੀ, ਬਟ ਉਹ ਅਸਲ ਉਹਦੀ ਵਿਆਖਿਆ ਕੀ ਆ? ਉਹਦਾ ਪਿਸਤੌਲ ਸਭ ਨੂੰ ਦੀਂਹਦਾ, ਪਰ ਉਹਦੀਆਂ ਕਿਤਾਬਾਂ ਕਿਸੇ ਨੂੰ ਨਹੀਂ ਦੀਂਹਦੀਆਂ। ਚਲੋ ਆਪਾਂ ਇਸ ਵਿਸ਼ੇ ਦੇ ਉੱਤੇ ਅੱਜ ਵਿਸ਼ੇਸ਼ ਗੱਲਬਾਤ ਕਰਾਂਗੇ, ਕਿਉਂਕਿ 28 ਸਤੰਬਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਸੀਗਾ ਅੱਜ ਦੇ ਦਿਨ, ਤੇ ਇਸ ਵਿਸ਼ੇ ਦੇ ਉੱਤੇ ਆਪਾਂ ਕਰਾਂਗੇ ਵਿਸ਼ੇਸ਼ ਗੱਲਬਾਤ। ਉਸ ਤੋਂ ਪਹਿਲਾਂ ਅਰਥੀਅਨ TV ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਸਾਰਾ ਪਿਆਰ ਤੇ ਸਤਿਕਾਰ। ਸੋ ਇੱਕ ਵਾਰੀ ਆਪਾਂ ਰੋਜ਼ ਦੀ ਤਰ੍ਹਾਂ ਕਰਾਂਗੇ ਆਵਾਜ਼ ਚੈੱਕ, ਤੇ ਉਸ ਤੋਂ ਬਾਅਦ ਚ ਫਿਰ ਆਪਾਂ ਕਰਦੇ ਹਾਂ ਗੱਲਬਾਤ ਕੰਟੀਨਿਊ। ਆਵਾਜ਼ ਚੈੱਕ, ਉਸ ਤੋਂ ਬਾਅਦ ਚ ਫਿਰ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਬਾਰੇ ਵੱਖ-ਵੱਖ ਗੱਲਾਂ ਕੀਤੀਆਂ ਜਾਂਦੀਆਂ ਨੇ। ਸਭ ਤੋਂ ਪਹਿਲੀ ਤਾਂ ਇਹ ਸਾਡੇ ਦਿਮਾਗ ਦੇ ਵਿੱਚ ਜਿਹੜੀ ਇੱਕ ਫੋਟੋ ਆਉਂਦੀ ਹੈ ਜਦੋਂ ਸਰਦਾਰ ਭਗਤ ਸਿੰਘ ਹੋਰਾਂ ਦਾ ਨਾਮ ਆਉਂਦਾ ਗਾ ਸਾਡੇ ਸਾਹਮਣੇ, ਤਾਂ ਇੱਕ ਫੋਟੋ ਆਉਂਦੀ ਹੈ ਸਾਡੇ ਦਿਮਾਗ ਦੇ ਵਿੱਚ ਕਿ ਉਹਨਾਂ ਦੇ ਹੱਥ ਦੇ ਵਿੱਚ ਪਿਸਤੌਲ ਹੋਊ, ਉਹਨਾਂ ਦੇ ਸਿਰ ਤੇ ਟੋਪੀ ਹੋਊਗੀ, ਉਹ ਇਸ ਤਰ੍ਹਾਂ ਬੜੇ ਨੱਚਦੇ ਟੱਪਦੇ ਨੌਜਵਾਨ ਦੀ ਫੋਟੋ ਆਉਂਦੀ ਹੈ ਸਾਡੇ ਦਿਮਾਗ ਦੇ ਵਿੱਚ। ਠੀਕ ਆ, ਇੱਕ ਨੌਜਵਾਨ ਸੀ ਭਗਤ ਸਿੰਘ, ਪਰ ਕੀ ਉਹ ਸਦਾ ਹੱਥ ਦੇ ਵਿੱਚ ਪਿਸਤੌਲ ਰੱਖਦਾ ਸੀ ਜਾਂ ਇਕੱਲਾ ਪਿਸਤੌਲ ਹੀ ਉਹਦੀ ਜ਼ਿੰਦਗੀ ਸੀ? ਆਪਾਂ ਇਸ ਵਿਸ਼ੇ ਤੇ ਗੱਲਬਾਤ ਨਹੀਂ ਕਰਨੀ ਕਿ ਭਗਤ ਸਿੰਘ ਹੋਰਾਂ ਦਾ ਜਨਮ ਕਿੱਥੇ ਹੋਇਆ, ਉਹਨਾਂ ਨੇ ਕੀ ਕੀ ਕੀਤਾ, ਇਹ ਤੁਹਾਨੂੰ ਹੋਰ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਆਪਾਂ ਉਹਨਾਂ ਨੂੰ ਇੱਕ ਉਹਨਾਂ ਦੀ ਜਿਹੜੀ ਤੁਹਾਡੇ ਅੰਦਰ ਇੱਕ ਸਟਰੈਂਥ ਹੁੰਦੀ ਹੈਗੀ, ਤੁਹਾਡੇ ਅੰਦਰ ਇੱਕ ਕਹਿ ਲਈਏ ਕਿ ਸ਼ਕਤੀ ਹੁੰਦੀ ਹੈ ਜਿਹੜੀ, ਆਪਾਂ ਉਹਨਾਂ ਦੀ ਪਛਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਸੀ। ਕੀ ਉਹ ਸ਼ਕਤੀ ਅਲੱਗ-ਅਲੱਗ ਹੁੰਦੀ ਹੈ ਹਰ ਬੰਦੇ ਦੇ ਵਿੱਚ, ਜਾਂ ਜਿਹੜੇ ਲੋਕਾਂ 'ਚ ਉਹ ਸ਼ਕਤੀ ਹੁੰਦੀ ਹੈ ਉਹ ਸਭ ਦੀ ਸਾਂਝੀ ਹੁੰਦੀ ਹੈ, ਜਾਂ ਇੱਕ ਜੋਤ ਕਹਿ ਲਓ ਜਾਂ ਇੱਕ ਰੂਹ ਕਹਿ ਲਓ, ਜ਼ਮੀਰ ਕਹਿ ਲਓ, ਉਹਨੂੰ ਜੋ ਵੀ ਤੁਸੀਂ ਨਾਮ ਦੇ ਦਿਓ, ਉਹ ਚੀਜ਼ ਬਾਰੇ ਆਪਾਂ ਗੱਲਬਾਤ ਕਰਨੀ ਆ। ਆਪਾਂ ਇਹ ਨਹੀਂ ਗੱਲ ਕਰਨੀ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਨੇ ਪੰਜਵੀਂ ਪਾਸ ਹੋਏ ਸੀਗੇ ਜਦੋਂ ਮਹਾਤਮਾ ਗਾਂਧੀ ਹੋਰਾਂ ਨੇ ਅੰਦੋਲਨ ਸ਼ੁਰੂ ਕਰਤਾ ਸੀਗਾ, ਨਾ ਮਿਲਵਰਤਨ ਅੰਦੋਲਨ। ਉਸ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਨੇ ਜੋ ਵੀ ਵਿਦੇਸ਼ੀ ਚੀਜ਼ਾਂ ਸੀਗੀਆਂ, ਈਵਨ ਕਿ ਆਪਣੇ ਘਰ ਦੇ ਵਿੱਚੋਂ ਕੱਪੜੇ ਕੱਢ ਕੱਢ ਸਾੜਤੇ ਸੀਗੇ, ਆਪਣੇ ਘਰ ਦੇ ਵਿੱਚੋਂ ਜੋ ਵੀ ਹੋਰ ਸਮਾਨ ਸੀ ਅੰਗਰੇਜ਼ਾਂ ਦਾ ਬਣਿਆ ਹੋਇਆ, ਅੰਗਰੇਜ਼ਾਂ ਦੀਆਂ ਫੈਕਟਰੀਆਂ 'ਚ ਬਣਿਆ ਹੋਇਆ, ਬ੍ਰਿਟਿਸ਼ ਦਾ ਬਣਿਆ ਹੋਇਆ, ਉਹ ਸਾਰਾ ਕੱਢ ਕੇ ਬਾਹਰ ਸੁੱਟਤਾ ਸੀ, ਮਤਲਬ ਖਤਮ ਕਰਤਾ ਸੀ, ਉਹ ਡੈਮੇਜ ਕਰਤਾ ਸੀਗਾ। ਪਰ ਇੰਨੇ ਨੂੰ ਕਹਿੰਦੇ ਆ ਕਿ ਇੱਕ ਕਿਤੇ ਚੌਂਕੀ ਦੇ ਉੱਤੇ ਮਤਲਬ ਝੜਪ ਹੋ ਗਈ ਆਪਣੇ ਅੰਦੋਲਨਕਾਰੀਆਂ ਦੀ, ਨਾਅਰੇ ਲਾਉਂਦੇ ਲਾਉਂਦਿਆਂ ਦੀ, ਉਹ ਚੌਂਕੀ ਵੱਲ ਚੱਲ ਗਏ। ਪੁਲਿਸ ਵਾਲੇ ਨੇ ਉਹਨਾਂ ਨੂੰ ਕਿਹਾ ਹੋਊ ਕਿ ਇੱਧਰ ਨਾ ਆਓ ਤੁਸੀਂ, ਤੁਹਾਡਾ ਏਰੀਆ ਨਹੀਂ ਹੈਗਾ, ਤੁਸੀਂ ਉੱਧਰ ਜਾਓ, ਪਰ ਉਹ ਉੱਧਰ ਚਲੇ ਗਏ ਨਾਅਰੇ ਲਾਉਂਦੇ ਲਾਉਂਦੇ। ਪੁਲਿਸ ਨੇ ਭੀੜ ਨੂੰ ਕੰਟਰੋਲ ਕਰਨ ਲਈ ਗੋਲੀ ਚਲਾਈ ਤੇ ਉੱਥੇ ਕਈ ਬੰਦੇ ਦੀ ਮੌਤ ਹੋ ਗਈ, ਤੇ ਉਹਦੇ ਗੁੱਸੇ ਦੇ ਵਿੱਚ ਉਹਨਾਂ ਨੇ ਚੌਂਕੀ ਦੇ ਵਿੱਚ ਨੂੰ ਅੱਗ ਲਾਤੀ ਜਿਹੜੇ ਆਪਣੇ ਅੰਦੋਲਨਕਾਰੀ ਸੀ। ਤੇ ਅੰਦੋਲਨਕਾਰੀਆਂ ਨੇ ਅੱਗ ਲਾਉਣ ਕਰਕੇ ਜਦੋਂ ਉਹ ਪੁਲਿਸ ਵਾਲੇ ਵਿੱਚ ਮੱਚ ਗਏ ਜਿਹੜੇ ਚੌਂਕੀ ਦੇ ਵਿੱਚ ਹੀ ਸੀਗੇ, ਥਾਣੇ ਦੇ ਵਿੱਚ, ਤਾਂ ਉਸ ਹਿੰਸਾ ਅੰਦੋਲਨ ਨੂੰ ਹਿੰਸਕ ਹੁੰਦੇ ਦੇਖ ਕੇ ਸ਼ਹੀਦ ਆਜਮ ਸੌਰੀ ਮਹਾਤਮਾ ਗਾਂਧੀ ਹੋਰਾਂ ਨੇ ਅੰਦੋਲਨ ਵਾਪਸ ਲੈ ਲਿਆ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਸੀ ਕਿ ਕੋਈ ਵੀ ਹਿੰਸਾ ਨਹੀਂ ਹੋਣੀ ਚਾਹੀਦੀ, ਅੰਦੋਲਨ ਆਪਾਂ ਸ਼ਾਂਤਮਈ ਰੱਖਣਾਗਾ, ਚਾਹੇ ਤੁਹਾਡੇ ਡਾਂਗਾ ਮਾਰਨ, ਜੋ ਮਰਜ਼ੀ ਕਰਨ, ਅੰਦੋਲਨ ਸ਼ਾਂਤਮਈ ਰੱਖਣਾ। ਉਸ ਤੋਂ ਬਾਅਦ ਚ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰੀ ਮਤਲਬ ਉਦੋਂ ਉਮਰ ਦੇ ਬਹੁਤ ਜੋਸ਼ ਹੁੰਦਾ, ਬਹੁਤ ਛੋਟੇ ਸੀਗੇ, ਮਤਲਬ 6ਵੀਂ ਜਮਾਤ ਦੇ ਵਿੱਚ ਪੜ੍ਹਦੇ ਸੀਗੇ, ਤਾਂ ਉਹਨਾਂ ਨੇ ਮਤਲਬ ਇਸ ਗੱਲ ਤੇ ਉਹਨਾਂ ਨੂੰ ਵਿਰੋਧਤਾ ਹੋ ਗਈ ਮਹਾਤਮਾ ਗਾਂਧੀ ਹੋਰਾਂ ਨਾਲ ਕਿ ਯਾਰ ਇਹਨਾਂ ਨੇ ਵੀ ਅੰਦੋਲਨ ਵਾਪਸ ਲੈ ਲਿਆ, ਮੈਂ ਵੀ ਸਾਰੇ ਲੋਕਾਂ ਨੇ ਆਪਣਾ ਸਮਾਨ ਸਾਰਾ ਕੁਝ ਮਚਾਤਾ। ਇਹ ਵੱਖੋ ਵੱਖਰੀਆਂ ਚੀਜ਼ਾਂ ਨੇ, ਇਹ ਸਮਝਣ ਦੀਆਂ ਸਟੇਜਾਂ ਹੁੰਦੀਆਂ ਲਾਈਫ ਦੇ ਵਿੱਚ, ਤੁਸੀਂ ਕਦੋਂ ਕਿਹੜੀ ਚੀਜ਼ ਸਮਝਣੀ ਆ। ਤੁਹਾਡਾ 20-25 ਸਾਲ ਦੀ ਉਮਰ ਦੇ ਤੱਕ ਤੁਸੀਂ ਜੋਸ਼ 'ਚ ਹੁੰਦੇ ਹੋ, ਤੁਹਾਨੂੰ ਹੋਸ਼ ਦੇ ਘੱਟ ਤੇ ਜੋਸ਼ ਦਾ ਜ਼ਿਆਦਾ ਗਿਆਨ ਹੁੰਦਾਗਾ, ਇਹ ਪਰਮਾਤਮਾ ਵੱਲੋਂ ਆ। ਤੁਸੀਂ ਉਸ ਸਮੇਂ ਤੱਕ ਬਹੁਤ ਮਤਲਬ ਲੜਾਈ ਝਗੜੇ ਨੂੰ ਪਹਿਲ ਦਿੰਦੇ ਹੋ ਤੁਸੀਂ, ਪਰ ਉਸ ਤੋਂ ਵੱਡੀ ਉਮਰ ਦੇ ਵਿੱਚ ਜਾ ਕੇ ਜਦੋਂ ਤੁਸੀਂ ਸੋਚਣਾ ਅਲੱਗ ਤਰੀਕੇ ਨਾਲ ਸ਼ੁਰੂ ਕਰਦੇ ਹੋ 30 ਸਾਲ ਤੋਂ ਬਾਅਦ, ਤਾਂ ਉਹ ਇੱਕ ਵੱਖਰੀ ਸਟੇਜ ਸ਼ੁਰੂ ਹੁੰਦੀ ਹੈ ਜ਼ਿੰਦਗੀ ਦੀ। ਸੋ ਆਪਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰਾਂ ਨੂੰ ਸਿਰਫ ਇਸ ਕਰਕੇ ਨਹੀਂ ਜਾਣ ਸਕਦੇ ਕਿ ਉਹਨਾਂ ਦੇ ਹੱਥ ਵਿੱਚ ਪਿਸਤੌਲ ਸੀ। ਆਪਾਂ ਉਹਨਾਂ ਦਾ ਇਹ ਗੱਲ ਨਹੀਂ ਭੁੱਲ ਸਕਦੇ ਕਿ ਉਹਨਾਂ ਨੇ ਲਾਹੌਰ ਦੇ ਵਿੱਚ ਬਿਨਾਂ ਨੁਕਸਾਨ ਵਾਲੇ ਸਿਰਫ ਧੂਏ ਵਾਲੇ ਬੰਬ ਵੀ ਸੁੱਟੇ ਸੀਗੇ। ਉਹਨਾਂ ਨੇ ਲੇਖ ਵੀ ਲਿਖੇ ਸੀ ਕਿਤਾਬਾਂ ਦੇ, ਅਖਬਾਰਾਂ ਦੇ ਵਿੱਚ, ਅਖਬਾਰ ਵੀ ਲਿਖਦੇ ਰਹੇ ਆ ਸ਼ਹੀਦ ਸਰਦਾਰ ਭਗਤ ਸਿੰਘ ਹੋਰੀ। ਹੁਣ ਆਪਾਂ ਸ਼ੁਰੂ ਕਰਦੇ ਹਾਂ ਗੱਲਬਾਤ ਇੱਥੋਂ ਕਿ ਜਿਵੇਂ ਉਹਨਾਂ ਦੇ ਨਾਮ ਤੋਂ ਹੀ ਸਿੱਧ ਹੁੰਦਾਗਾ ਕਿ ਭਗਤ ਸਿੰਘ। ਪੁਰਾਣੇ ਜ਼ਮਾਨਿਆਂ ਦੀ ਮੈਂ ਇੱਕ ਗੱਲ ਦੇਖੀ ਹੈ ਕਿ ਜੋ ਵੀ ਉਹ ਆਪਣੇ ਬੱਚੇ ਦਾ ਨਾਮ ਰੱਖਦੇ ਹੁੰਦੇ ਸੀਗੇ, ਉਹ ਮਤਲਬ ਉਹਨਾਂ ਦੇ ਗੁਣਾਂ ਮੁਤਾਬਕ ਰੱਖਦੇ ਹੁੰਦੇ ਸੀਗੇ। ਮੋਸਟਲੀ ਤੁਸੀਂ ਦੇਖਿਓ ਜਿਹੜੇ ਵੀ 40 ਸਾਲ ਪਲੱਸ ਨੇ ਲੋਕ, ਉਹਨਾਂ ਦੇ ਨਾਮ ਉਹਨਾਂ ਦੇ ਗੁਣਾਂ ਮੁਤਾਬਕ, ਕੋਈ ਗੋਰੇ ਰੰਗ ਦਾ ਬੱਚਾ ਹੋ ਗਿਆ ਤਾਂ ਉਹਦਾ ਨਾਂ ਗੋਰਾ, ਕੋਈ ਕਾਲਾ, ਕਿਸੇ ਦਾ ਨਾਂ ਮਤਲਬ ਕਾਕਾ। ਜਿਹੜੇ ਜਿਹੜੇ ਲੋਕਾਂ ਦੇ ਨਾਮ ਕਾਕਾ ਹੋਣਗੇ 40 ਸਾਲ ਤੋਂ ਬਾਅਦ 50 ਸਾਲ ਦੇ ਨੇੜੇ ਤੇੜੇ ਹੋਣਗੇ ਜਾਂ ਉਸ ਤੋਂ ਉੱਪਰ, ਤਾਂ ਉਹਨਾਂ ਦਾ ਤੁਸੀਂ ਦੇਖੋਗੇ ਬਿਹੇਵੀਅਰ ਬੜਾ ਚੁਲਬੁਲਾ ਜਿਹਾ ਹੁੰਦਾ, ਜਾਂ ਕਹਿ ਲਈਏ ਵੀ ਉਹ ਬੜੇ ਫਲੈਕਸੀਬਲ ਬੰਦੇ ਹੁੰਦੇ ਹੈਗੇ, ਜਾਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਨੂੰ ਉਹਨਾਂ ਦੇ ਸੁਭਾਅ ਦੇ ਵਿੱਚੋਂ ਦੇਖਣ ਨੂੰ ਮਿਲਣਗੀਆਂ। ਇਸੇ ਤਰ੍ਹਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰਾਂ ਦਾ ਨਾਮ ਰੱਖਿਆ ਭਗਤ ਸਿੰਘ। ਭਗਤ ਸਿੰਘ ਨਾਮ ਸਿਰਫ ਨਾਮ ਨਹੀਂ ਰੱਖਿਆ ਸੀ, ਜਿੱਥੋਂ ਤੱਕ ਮੈਂ ਉਹਨਾਂ ਨੂੰ ਪੜ੍ਹ ਸਕਦਾਗਾ, ਮੈਂ ਉਹਨਾਂ ਦਾ ਜਿੰਨੀ ਕੁ ਉਹਨਾਂ ਦੀ ਜੀਵਨੀ ਪੜ੍ਹੀ ਆ ਜਾਂ ਸੁਣੀ ਆ ਵੱਖ-ਵੱਖ ਲੇਖਕਾਂ ਤੋਂ, ਤਾਂ ਮੈਨੂੰ ਇਹ ਸਮਝ ਪਈ ਆ ਕਿ ਉਹਨਾਂ ਦੇ ਅੰਦਰ ਵੀ ਇੱਕ ਅਧਿਆਤਮਕ ਚੀਜ਼ ਬੈਠੀ ਹੁੰਦੀ ਆ। ਜਿਹੜੇ ਲੋਕ ਐਡੀ ਛੋਟੀ ਉਮਰ ਦੇ ਵਿੱਚ ਲੋਕ ਘੋਲਾਂ ਦੇ ਵਿੱਚ ਕੁੱਦਦੇ ਆ, ਉਹ ਆਮ ਨਹੀਂ ਹੁੰਦੇ, ਆਮ ਲੋਕ ਨਹੀਂ ਹੁੰਦੇ, ਕਿਉਂਕਿ ਆਮ ਬੱਚੇ ਉਸ ਸਮੇਂ ਦੇ ਵਿੱਚ ਡਰਦੇ ਹੁੰਦੇ ਹੈਗੇ, ਜਾਂ ਕਹਿ ਲਓ ਕਿ ਆਮ ਬੱਚਿਆਂ ਨੂੰ ਉਸ ਤਰੀਕੇ ਦੀ ਸਮਝ ਨਹੀਂ ਹੁੰਦੀ ਕਿ ਅਸੀਂ ਕਿਸ ਚੀਜ਼ ਲਈ ਲੜਨਾ ਤੇ ਕਿਵੇਂ ਲੜਨਾ।
ਉਦੋਂ ਜਿਹੜੇ ਲੋਕਾਂ ਨੂੰ ਐਡੀ ਸੋਝੀ ਹੁੰਦੀ ਹੈ ਛੋਟੀ ਪੰਜਵੀਂ ਛੇਵੀਂ ਜਮਾਤ ਦੇ ਵਿੱਚ ਕਿ ਅਸੀਂ ਲੋਕਾਂ ਲਈ, ਸਾਡੇ ਇਹ ਦੁਸ਼ਮਣ ਆ ਅੰਗਰੇਜ਼, ਸਾਡੇ ਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਜੇ ਉਹਨਾਂ ਨਾਲ ਲੜਨ ਲਈ ਮਤਲਬ ਉਸ ਸਮੇਂ ਤਿਆਰ ਹੁੰਦੇ ਆ ਪੰਜਵੀਂ ਛੇਵੀਂ ਜਮਾਤ ਦੇ ਵਿੱਚ, ਤਾਂ ਉਹ ਬੱਚੇ ਆਮ ਬੰਦੇ ਨਹੀਂ ਹੁੰਦੇ। ਉਹ ਜਿਹੜੇ ਸਰਦਾਰ ਭਗਤ ਸਿੰਘ ਹੋਰਾਂ ਨੇ ਆਪਣੇ ਪਿਓ ਨੂੰ ਕਿਹਾ ਸੀਗਾ ਕਿ ਅਸੀਂ ਵੀ ਇੱਥੇ ਅਸੀਂ ਖੇਤਾਂ ਦੇ ਵਿੱਚ ਬੰਦੂਕਾਂ ਬੀਜ ਲਈਏ ਤਾਂ ਵੀ ਬੰਦੂਕਾਂ ਬਾਹਲੀਆਂ ਹੋ ਜਾਣਗੀਆਂ ਤੇ ਅਸੀਂ ਗੋਰਿਆਂ ਨਾਲ ਲੜਾਂਗੇ। ਇਹ ਵੀ ਦੱਸਦੇ ਆ ਕਿ ਭਗਤ ਸਿੰਘ ਹੋਰੇ ਜਦੋਂ ਬਚਪਨ ਦੇ ਵਿੱਚ ਖੇਡਦੇ ਸੀ, ਭਗਤ ਸਿੰਘ ਉਹਨਾਂ ਦੀਆਂ ਦੋ ਟੋਲੀਆਂ ਬਣਾ ਲੈਂਦਾ ਸੀ। ਇੱਕ ਟੋਲੀ ਨੂੰ ਅੰਗਰੇਜ਼ ਘੋਸ਼ਿਤ ਕਰ ਦਿੰਦੇ ਸੀ, ਦੂਜੀ ਟੋਲੀ ਨੂੰ ਇੰਡੀਅਨ, ਤੇ ਫਿਰ ਉਹ ਆਪ 'ਚ ਜੰਗ ਕਰਦੇ ਸੀ ਬਣਾਉਟੀ, ਜਿਵੇਂ ਬੱਚੇ ਕਰਦੇ ਹੁੰਦੇ ਆ, ਛਟੀਆਂ ਦੀਆਂ ਬੰਦੂਕਾਂ ਲੈ ਕੇ ਡੱਕਿਆਂ ਦੀਆਂ ਇੱਕ ਦੂਜੇ ਬੰਨੀ ਗੋਲੀਆਂ ਚਲਾਉਂਦੇ ਸੀਗੇ। ਇਸੇ ਤਰ੍ਹਾਂ ਇਹ ਭਾਵਨਾ ਜਿਹੜੀ ਪਈ ਸੀ, ਇਸੇ ਤਰ੍ਹਾਂ ਭਗਤ ਸਿੰਘ ਹੋਰੀ ਉਦੋਂ ਪੰਜਵੀਂ ਜਮਾਤ ਦੇ ਵਿੱਚ ਪੜ੍ਹਦੇ ਸੀ, ਕਹਿੰਦੇ ਜਦੋਂ ਜਲਿਆਂਵਾਲਾ ਬਾਗ ਦਾ, ਸੌਰੀ, ਉਦੋਂ ਪੰਜਵੀਂ, ਉਹ ਤਾਂ ਜਦੋਂ ਜਲਿਆਂਵਾਲੇ ਬਾਗ ਦਾ ਮਤਲਬ ਸਾਕਾ ਹੋ ਗਿਆ ਸੀਗਾ, ਉਦੋਂ ਭਗਤ ਸਿੰਘ ਹੋਰੇ ਬਿਨਾਂ ਦੱਸੇ, ਸੌਰੀ, ਕਾਲਜ ਦੇ ਵਿੱਚ ਮੇ ਬੀ ਪੜ੍ਹਦੇ ਸੀਗੇ, ਉਦੋਂ ਬਿਨਾਂ ਦੱਸੇ ਘਰੋਂ ਸਿੱਧੇ ਉੱਥੋਂ ਪੈਦਲ ਚੱਲ ਕੇ 12 ਮੀਲ ਦੂਰ ਉੱਥੋਂ ਮਿੱਟੀ ਲੈ ਕੇ ਗਏ ਸੀਗੇ ਜਲਿਆਂਵਾਲੇ ਬਾਗ ਦੀ ਆ ਕੇ। ਉਹ ਉਹਨਾਂ ਦਾ ਵੱਖਰਾ ਜਜ਼ਬਾ ਸੀ। ਪਰ ਇਹ ਗੱਲ ਕਿਸੇ ਨੂੰ ਨਹੀਂ ਪਤਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰੀ ਅਖਬਾਰ ਦੇ ਵਿੱਚ ਵੱਖ-ਵੱਖ ਨਾਮਾਂ ਦੇ ਥੱਲੇ ਕਿੰਨੇ ਲੇਖ ਲਿਖਦੇ ਰਹੇ ਆ। ਜਿਹੜੇ ਬੰਦੇ ਦੇ ਵਿੱਚ ਲਿਖਣ ਦੀ ਕਲਾ ਹੁੰਦੀ ਆ, ਉਹਨੂੰ ਕੋਈ ਮਤਲਬ ਸੰਤ ਵਾਲੀ ਕੈਟੇਗਰੀ 'ਚ ਉਹ ਆਉਂਦਾ ਹੁੰਦਾ ਗਾ। ਨਹੀਂ ਤਾਂ 23, 22, 23 ਸਾਲ ਦੀ ਉਮਰ ਦੇ ਵਿੱਚ ਕੌਣ ਸੋਚਦਾ ਵੀ ਆਪਾਂ ਅੰਗਰੇਜ਼ਾਂ ਦੇ ਬਣਾਉਟੀ ਬੰਬ ਸਿੱਟ ਦਈਏ? ਜੇ ਭਗਤ ਸਿੰਘ ਕੱਲਾ ਸੂਰਮਾ ਹੁੰਦਾ, ਜੇ ਭਗਤ ਸਿੰਘ ਕੱਲਾ ਲੜਾਕਾ ਹੁੰਦਾ ਜਾਂ ਯੋਧਾ ਹੁੰਦਾ ਜਾਂ ਮਾਰਸ਼ਲ ਹੁੰਦਾ, ਤਾਂ ਉਹਨੇ ਕਦੇ ਵੀ ਇਹ ਗੱਲ ਨਹੀਂ ਸੋਚਣੀ ਸੀ ਕਿ ਆਪਾਂ ਅੰਗਰੇਜ਼ਾਂ ਦੀ ਮਤਲਬ ਜਾ ਕੇ ਅਸੈਂਬਲੀ ਦੇ ਵਿੱਚ ਸਿਰਫ ਉਹ ਧੂਏਂ ਵਾਲਾ ਬੰਬ ਚਲਾ ਕੇ ਉਹਨਾਂ ਨੂੰ ਦਿਖਾ ਦਈਏ ਵੀ ਅਸੀਂ ਅਸਲੀ ਬੰਬ ਨਹੀਂ ਸਿੱਟਿਆ, ਕਿਉਂਕਿ ਅਸੀਂ ਤੁਹਾਨੂੰ ਮਾਰਨਾ ਨਹੀਂ ਸੀ, ਤੁਹਾਨੂੰ ਇਹ ਦੱਸਣਾ ਸੀ ਕਿ ਅਸੀਂ ਇੱਥੋਂ ਤੱਕ ਪਹੁੰਚ ਸਕਦੇ ਹਾਂ। ਕਿਉਂਕਿ ਭਗਤ ਸਿੰਘ ਦੇ ਅੰਦਰ ਵੀ ਇੱਕ ਸੰਤ ਬੈਠਾ ਸੀ ਜਿਹਨੂੰ ਪਛਾਣ ਨਹੀਂ ਸਕੇ। ਹੁਣ ਕੋਈ ਕਹਿੰਦਾ ਜੀ ਉਹ ਕਾਮਰੇਡ ਸੀ, ਕੋਈ ਕਹਿੰਦਾ ਜੀ ਉਹ ਸਿੱਖ ਸੀ, ਕੋਈ ਕਹਿੰਦਾ ਜੀ ਕੁਛ ਸੀ। ਹੁਣ ਕਾਮਰੇਡ ਦੀ ਤੇ ਸਿੱਖ ਦੀ ਤਾਂ ਉਦਾਹਰਨ ਹੀ ਇਹ ਲੱਗਦੀ ਹੈ ਕਿ ਜਿਹੜੇ ਬੰਦੇ ਦੇ ਅੰਦਰ ਸੰਤ ਬੈਠਾ ਕੋਈ, ਉਹ ਸਿੱਖ ਆ, ਜਿਹੜਾ ਕੱਲਾ ਯੋਧਾ ਉਹ ਕਾਮਰੇਡ ਆ। ਕੱਲਾ ਯੋਧਾ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਕੱਟੜਤਾ ਹੋਣੀ ਮਾੜੀ ਗੱਲ ਆ। ਜਿਹੜੇ ਕੱਟੜ ਹੁੰਦੇ ਆ, ਮਤਲਬ ਉਹ ਦੂਜੇ ਨੂੰ ਨਫ਼ਰਤ ਕਰਦੇ ਆ, ਉਹ ਇਸ ਚੀਜ਼ ਨੂੰ ਨਹੀਂ ਸਮਝਦੇ ਕਿ ਉਹ ਵੀ ਮਤਲਬ ਵਿਰੋਧੇ, ਜਿਹਨੂੰ ਉਹ ਵਿਰੋਧਤਾ ਸਮਝਦੇ, ਉਹ ਇੱਕੋ ਲਾਈਨ ਦੇ ਮਤਲਬ ਦੋ ਪਾਸੇ ਹੋ ਜਾਂਦੇ, ਇੱਕੋ ਲਾਈਨ ਦੇ ਮੋਹਰੀ ਪਾਂਧੀ ਹੋ ਜਾਂਦੇ ਹੈਗੇ। ਜੇ ਅਸੀਂ ਸਿੱਖਾਂ ਦੀ ਗੱਲ ਕਹੀਏ, ਜਿਹੜੇ ਸਾਡੇ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਹੋ ਗਈ ਜਾਂ ਸਾਡੇ ਜਿੰਨੇ ਸੰਤ ਮਹਾਂਪੁਰਖ ਹੋਏ ਆ ਜਾਂ ਗੁਰਬਾਣੀ 'ਚ ਜਿਹੜੇ ਸੰਤਾਂ ਦਾ ਜ਼ਿਕਰ ਕੀਤਾ ਗਿਆ, ਜਿਹੜੇ ਗੁਰੂ ਸਾਡੇ ਭੱਟਾਂ ਦੀ ਜਾਂ ਭਗਤਾਂ ਦੀ ਜਾਂ ਸੰਤਾਂ ਦੀ ਬਾਣੀ ਗੁਰਬਾਣੀ ਦੇ ਵਿੱਚ ਆਈ ਹੈਗੀ, ਉਹ ਸਾਰੇ ਹੀ ਮਤਲਬ ਇੱਕ ਮੌਕੇ ਕਿਸੇ ਨਾ ਕਿਸੇ ਮੌਕੇ ਉਹ ਯੋਧੇ ਵੀ ਸੀ, ਕਿਉਂਕਿ ਜਿਹੜੇ ਬੰਦੇ ਹਕੂਮਤ ਨੂੰ ਵੰਗਾਰਦੇ ਹੁੰਦੇ ਆ, ਚਾਹੇ ਉਹ ਕਲਮ ਨਾਲ ਵੰਗਾਰਨ ਤੇ ਚਾਹੇ ਉਹ ਹਾਂਜੀ ਕਬੀਰ ਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਹਾਏ ਬਾਈ ਜੀ, ਇੱਕ ਅਮਰਜੀਤ ਸਿੰਘ ਬਾਈ ਸਾਡਾ ਸਰਪੰਚ, ਹਾਏ। ਤੇ ਕਬੀਰ ਜੀ ਖਾਲਸਾ ਬਣ, ਠੀਕ ਹੈ ਜੀ ਬਾਈ ਜੀ, ਕੱਲ੍ਹ ਵਾਲਾ ਤੁਸੀਂ ਸੁਝਾਅ ਦੇਣ ਲੱਗੇ। ਹਾਂਜੀ, ਆਪਾਂ ਬਾਈ ਜੀ ਉਹੀ ਗੱਲ ਕੰਟੀਨਿਊ ਕਰਦੇ ਜਿਹੜੀ ਸਾਡੇ ਗੁਰੂ ਸਾਹਿਬਾਨਾਂ ਦੀ ਮਤਲਬ ਕੋਈ ਉਹਨਾਂ ਨੇ ਅੰਸ਼ ਸਾਨੂੰ ਦਿੱਤਾ ਗਾ, ਜਿਹੜਾ ਸਾਡਾ ਮਤਲਬ ਸਾਡੇ ਖੂਨ ਦੇ ਵਿੱਚ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ, ਜਿਹੜੀਆਂ ਅਸੀਂ ਕੰਟੀਨਿਊ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਉਹ ਤੁਹਾਨੂੰ ਪ੍ਰਗਟ ਹੁੰਦੀਆਂ ਦਿਸਣਗੀਆਂ। ਜਿਹੜੇ ਕਾਮਰੇਡਾਂ ਦੇ ਵਿੱਚ ਲਾ ਲਓ, ਮੈਂ ਤੁਹਾਨੂੰ ਇਹ ਆਪਣੇ ਵੱਲੋਂ ਦੱਸ ਦਿੰਦਾ ਵੀ ਜਿਹੜੇ ਇਹਨਾਂ ਦੇ ਮਾਰਗਦਰਸ਼ਕ ਹੋਏ ਆ ਕਾਮਰੇਡਾਂ ਦੇ, ਜਿਹੜੇ ਰਾਈਟਰ ਹੋਏ ਆ, ਜਿਨ੍ਹਾਂ ਨੇ ਇੱਕ ਆਈਡੀਆ ਉਹਨਾਂ ਨੂੰ ਕਿਤੋਂ ਬਾਹਰੋਂ ਨਹੀਂ ਆਇਆ ਸੀ, ਉਹ ਪ੍ਰਮਾਤਮਾ ਦੀ ਇੱਕ ਬਖਸ਼ਿਸ਼ ਹੁੰਦੀ ਹੈਗੀ ਉਹਨਾਂ ਨੂੰ, ਉਹਨਾਂ ਨੇ ਮਤਲਬ ਉਹ ਚੀਜ਼ ਲੈ ਕੇ ਉਹ ਚੱਲੇ। ਲੋਕ ਪੱਖੀ ਸੰਘਰਸ਼ ਕਰਨ ਵਾਲੇ ਸਾਰੇ ਬੰਦੇ ਇੱਕ ਹੁੰਦੇ ਆ, ਉਹਨਾਂ ਦਾ ਥੋੜ੍ਹਾ ਬਹੁਤਾ ਵਿਚਾਰਾਂ ਦਾ ਫਰਕ ਹੁੰਦਾ। ਉਹ ਆਪਦਾ ਆਈਡੀਆ ਲੈ ਕੇ ਚੱਲੇ, ਉਹਨਾਂ ਨੇ ਲਿਖਤੀ ਰੂਪ 'ਚ ਸਾਰਾ ਕੁਝ ਵਿਚਾਰ ਤੌਰ ਤੇ ਦਿੱਤਾ। ਜਿੰਨੇ ਕਾਮਰੇਡਾਂ ਨੇ ਕਿਤਾਬਾਂ ਲਿਖੀਆਂ, ਜਿੰਨੇ ਕਾਮਰੇਡਾਂ ਨੇ ਮਤਲਬ ਬਣਾਏ, ਇਹ ਆਈਡੀਏ ਬਣਾਏ, ਉਹ ਕਦੇ ਵੀ ਇਕੱਲੇ ਕਾਮਰੇਡ ਨਹੀਂ ਹੋ ਸਕਦੇ, ਉਹ ਸੰਤ ਰੂਪੀ ਲੋਕ ਸੀਗੇ। ਪਰ ਉਸ ਤੋਂ ਬਾਅਦ ਵਾਲੇ ਬੰਦੇ ਜਿਹੜੇ ਉਹਨਾਂ ਨੂੰ ਕੱਟੜਤਾ ਦੇ ਰੂਪ ਦੇ ਵਿੱਚ ਬਾਅਦ ਵਾਲੇ ਲੋਕਾਂ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਬੁੜੇ ਨੂੰ ਲੋਕਾਂ ਨੇ ਔਲਾਦ ਤੋਂ ਜੱਜ ਕਰਨਾ ਹੁੰਦਾ, ਜਦੋਂ ਬੁੜਾ ਇਸ ਦੁਨੀਆ 'ਚ ਨਹੀਂ ਰਹਿੰਦਾ ਉਹਨੂੰ ਔਲਾਦ ਤੋਂ ਜੱਜ ਕਰਨਾ ਹੁੰਦਾ। ਅਗਲਾ ਕਹਿੰਦਾ ਜਿਹਦੇ ਯਾਰ ਪਰਿਵਾਰ ਦੇ ਬੱਚੇ ਇਹੋ ਜਿਹੇ ਆ, ਉਹ ਕਹੇ ਜਿਹਾ ਹੋਊਗਾ। ਉਹ ਗੱਲ ਵਾਂਗੂ ਜਦੋਂ ਫਿਰ ਪਿਛਲੱਗ ਜਿਹੜੇ ਲੋਕ ਹੁੰਦੇ ਆ ਉਹ ਕੱਟੜ ਆ ਜਾਂਦੇ ਆ, ਤਾਂ ਮੂਹਰਲਿਆਂ ਦੀ ਵੀ ਉਹ ਕਹਿ ਸਕਦੇ ਆ ਵੀ ਫੱਟੀ ਪੋਚ ਕੇ ਧਰ ਦਿੰਦੇ ਆ। ਜਿਵੇਂ ਹੁਣ ਸਾਡੇ ਗੁਰੂ ਸਾਹਿਬਾਨਾਂ ਦੀ ਜਿਹੜੀ ਵਿਚਾਰਧਾਰਾ ਸੀ ਉਹ ਇੰਨੀ ਕੱਟੜਤਾ ਕਦੇ ਨਹੀਂ ਵੀ ਨਹੀਂ ਹੋ ਸਕਦੀ ਸੀ। ਜੇ ਇੰਨੀ ਕੱਟੜ ਹੁੰਦੀ ਤਾਂ ਫਿਰ ਤਾਂ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਸੀ, ਕੱਟੜ ਤਾਂ ਪਹਿਲਾਂ ਹੀ ਦੋਨੋਂ ਪਾਸੇ ਲੋਕ ਤੁਰੇ ਫਿਰਦੇ ਸੀਗੇ, ਫਿਰ ਉਹਨਾਂ ਨੂੰ ਕੀ ਜ਼ਰੂਰਤ ਸੀ ਇੱਕ ਤੀਜੀ ਧਿਰ ਖੜ੍ਹੀ ਕਰਨ ਦੀ, ਵੀ ਜਿਹੜੀ ਮਤਲਬ ਦੋਨਾਂ ਨੂੰ ਮਲੀਆਮੇਟ ਕਰਕੇ ਵੀ ਇੱਕ ਨਾਰਮਲ ਧਿਰ ਬਣਾਈ ਸੀ ਜਿਹੜੀ ਦੇ ਵਿੱਚ ਕੱਟੜਤਾ ਨਾਮ ਦਾ ਕੋਈ ਅੰਸ਼ ਹੀ ਹੈ ਨਹੀਂ ਸੀ। ਉਹ ਚੀਜ਼ ਖੜ੍ਹੀ ਕਰਨ ਦੀ ਕੀ ਜ਼ਰੂਰਤ ਸੀ? ਉਸੇ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਹੁਣ ਅੱਜ ਦੇ ਜਿਹੜੇ ਨਾਰਮਲ ਕਾਮਰੇਡ ਬੰਦੇ ਆ, ਜਿਹੜੇ ਕੱਟੜ ਹੁੰਦੇ ਆ, ਕੱਟੜਾਂ ਦੀ ਗੱਲ ਕਰਦਾ, ਵੈਸੇ ਕਾਮਰੇਡ ਅੱਜ ਵੀ ਬੜੇ ਸੁਲਝੇ ਹੋਏ ਬੰਦੇ, ਵਿਦਵਾਨ ਬੜੇ ਆ, ਜਿਹੜੇ ਸਿਰਫ ਕਿਤਾਬਾਂ ਪੜ੍ਹਦੇ ਆ, ਜਿਨ੍ਹਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਲਿਖਿਆ, ਉਹਨਾਂ ਨੂੰ ਆਪਾਂ ਯੋਧੇ ਸੂਰਮੇ ਤਾਂ ਉਹ ਹੁੰਦੇ ਆ, ਚਲੋ ਠੀਕ ਆ, ਉਹਨਾਂ ਨਾਲ ਸਰਕਾਰ ਨਾਲ ਮੱਥਾ ਲਾਉਣ ਦਾ ਜਜ਼ਬਾ ਤਾਂ ਹੁੰਦਾ, ਪਰ ਉਹਨਾਂ ਦੇ ਵਿੱਚ ਕਦੇ ਵੀ ਉਹ ਇੱਕ ਸਪਿਰਿਟ ਨਹੀਂ ਹੁੰਦੀ ਕਿ ਉਹ ਕੁਛ ਕ੍ਰੀਏਟ ਕਰ ਸਕਣ, ਕਿਉਂਕਿ ਪਰਮਾਤਮਾ ਨੇ ਇਹ ਚੀਜ਼ਾਂ ਸੰਤਾਂ ਨੂੰ ਬਖਸ਼ੀਆਂ ਹੁੰਦੀਆਂ ਨੇ। ਹੁਣ ਜਿਹੜੇ ਲੋਕ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਵੀ ਪੂਰਾ ਕੱਟੜ ਸ਼ੋਅ ਕਰਕੇ ਕਿ ਕੱਟੜ ਕਾਮਰੇਡ ਸੀ, ਸਿੱਖੀ ਨਾਲ ਇਹਦਾ ਵੈਰ ਸੀ, ਕਿਉਂਕਿ ਸਿੱਖੀ ਨਾਲ ਕਦੇ ਵੀ ਦੂਜੇ ਦਾ ਵੈਰ ਦੂਜੇ ਨਾਲ ਕੱਟੜ ਬੰਦੇ ਦਾ ਹੁੰਦਾ, ਤੇ ਕੱਟੜ ਬੰਦਾ ਕਿਸੇ ਜਮਾਤ ਦਾ ਉਕਸਾਊ ਤਾਂ ਹੋ ਸਕਦਾ, ਜਿਹੜਾ ਹਾ ਹੂ ਕਰਨ ਵਾਲਾ, ਹੱਲਾ ਮਤਲਬ ਫੋਕੇ ਨਾਅਰੇ ਮਾਰਨ ਵਾਲਾ ਤਾਂ ਹੋ ਸਕਦਾ, ਪਰ ਜਿਹੜਾ ਬੰਦਾ ਜਿਹਦੀਆਂ ਲਿਖਤਾਂ ਤੋਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਸਭ ਤੋਂ ਵੱਡੀ ਗੱਲ ਆ, ਹਥਿਆਰ ਤਾਂ ਉਹਨੇ ਚਲਾਇਆ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਜਾਂ ਦੋ ਵਾਰੀ ਚਲਾਇਆ ਹੋਊਗਾ, ਤੀਜੀ ਵਾਰੀ ਜਿਹੜੇ ਬੰਬ ਸਿੱਟੇ ਸੀ ਉਹ ਸੀਗੇ ਫਾਲਤੂ, ਮਤਲਬ ਫੋਕੇ। ਪਰ ਜਿੰਨੇ ਉਹਨਾਂ ਨੇ ਲੇਖ ਲਿਖੇ ਸੀਗੇ ਅਖਬਾਰਾਂ ਦੇ ਵਿੱਚ, ਜਿਹਨੇ ਸਰਕਾਰ ਨੂੰ ਮਜਬੂਰ ਕਰਤਾ ਸੀ ਕਿ ਅਖਬਾਰ ਇਹਨਾਂ ਦੇ ਬੰਦ ਕਰਾਓ ਯਾਰ, ਕੌਣ ਲਿਖਦਾ ਇਹ ਲੇਖ। ਜਦੋਂ ਸਰਕਾਰ ਨੇ ਛਾਣਬੀਣ ਕੀਤੀ ਤਾਂ ਕਹਿੰਦੇ ਵੀ ਬਲਵੰਤ ਸਿੰਘ ਦੇ ਨਾਮ ਦੇ ਥੱਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰੀ ਲੇਖ ਲਿਖਦੇ ਹੁੰਦੇ ਸੀਗੇ। ਉਹ ਆਪਣਾ ਕਦੇ ਵੀ ਨਾਮ ਨਹੀਂ ਆਉਣ ਦਿੰਦੇ ਸੀ, ਕਿਉਂਕਿ ਇਹਨਾਂ ਲੋਕਾਂ ਨੂੰ ਨਾ ਤਾਂ ਨਾਮ ਦੀ ਆਪਣੇ ਦੀ ਕੋਈ ਬਾਹਲੀ ਚਾਹਨਾ ਹੁੰਦੀ ਹੈ ਕਿ ਸਾਡਾ ਨਾਮ ਚੱਲੇ, ਨਾ ਇਹਨਾਂ ਨੂੰ ਕੋਈ ਵਡਿਆਈ ਦੀ ਭੁੱਖ ਹੁੰਦੀ ਆ, ਨਾ ਇਹਨਾਂ ਨੂੰ ਕੋਈ ਪੈਸੇ ਦੀ ਭੁੱਖ ਹੁੰਦੀ ਆ, ਨਾ ਇਹਨਾਂ ਨੂੰ ਕੋਈ ਡਰ ਹੁੰਦਾਗਾ। ਇਹ ਜਿਹੜੇ ਨਿਰਲੇਪ ਲੋਕ ਹੁੰਦੇ ਹੈਗੇ, ਇਹ ਇੱਕੋ ਰਾਹ ਦੇ ਪੰਧੀ ਹੁੰਦੇ ਆ, ਤੇ ਜਿਹੜੇ ਸਾਡੇ ਵਰਗੇ ਇਹਨਾਂ ਦੇ ਪਿੱਛੇ ਪਿੱਛੇ ਚੱਲਣ ਵਾਲੇ ਹੁੰਦੇ ਆ, ਫਿਰ ਉਹ ਕੈਟੇਗਰੀਜ਼ ਬਣਾ ਲੈਂਦੇ ਆ। ਜਿਹਦਾ ਥੋੜ੍ਹੀ ਜਿਹੀ ਪਿਸਤੌਲ ਦਾ ਜ਼ਿਆਦਾ ਸ਼ੌਂਕ ਆ ਜਿਹਨੂੰ, ਉਹ ਕਹੂਗਾ ਭਗਤ ਸਿੰਘ ਤਾਂ ਹੈ ਹੀ ਪਿਸਤੌਲ ਵਾਲਾ ਸੀ, ਤੇ ਪਰ ਕਿਤਾਬ ਵਾਲਾ ਭਗਤ ਸਿੰਘ ਕੋਈ ਨਹੀਂ ਕਹਿੰਦਾ। ਇਹ ਤਾਂ ਗੱਲ ਸਾਰੇ ਕਰਦੇ ਆ ਕਿ ਭਗਤ ਸਿੰਘ ਹੋਰੀ ਜਦੋਂ ਫਾਂਸੀ ਹੋਈ ਆ ਉਸ ਤੋਂ ਪਹਿਲਾਂ ਵੀ ਵਰਕਾ ਮੋੜ ਕੇ ਗਏ ਸੀਗੇ ਕਿਤਾਬ ਦਾ, ਪਰ ਇਹ ਸਾਨੂੰ ਕੋਈ ਨਹੀਂ ਦੱਸਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਨੇ ਆਪਣਾ ਵੀ ਲਿਟਰੇਚਰ ਲਿਖਿਆ ਸੀ, ਤੇ ਕਿੰਨੇ ਹੀ ਉਹਨਾਂ ਦੇ ਜੇ ਸੰਗ੍ਰਹਿ ਕਰਨਾ ਹੋਵੇ ਕਿੰਨੇ ਲੇਖ ਉਹਨਾਂ ਨੇ ਅਖਬਾਰਾਂ ਦੇ ਵਿੱਚ ਲਿਖੇ ਸੀ ਵੱਖੋ ਵੱਖਰੇ ਨਾਮਾਂ ਥੱਲੇ, ਆਪਣਾ ਨਾਂ ਛੱਡ ਕੇ, ਸਿਰਫ ਇਹ ਕਿ ਬ੍ਰਿਟਿਸ਼ ਇੰਡੀਆ ਦੇ ਅਸੀਂ ਮਤਲਬ ਨਿਗਾਹ 'ਚ ਨਹੀਂ ਆਉਣਾ। ਸੋ ਇਹ ਸਾਰੀਆਂ ਗੱਲਾਂ ਸੋਚ ਕੇ ਅਸੀਂ ਕਦੇ ਵੀ ਇਸ ਗੱਲ ਤੇ ਨਤੀਜੇ ਤੇ ਨਹੀਂ ਪਹੁੰਚਦੇ ਹੁੰਦੇ ਕਿ ਯਾਰ ਜਿਹੜੀ ਇਹ ਸਪਿਰਿਟ ਦੇ ਲੋਕ ਹੁੰਦੇ ਆ, ਇਹ ਸਰਵ ਵਿਆਪਕ ਹੁੰਦੇ ਆ। ਇਹ ਸਰਵ ਵਿਆਪਕ ਤੋਂ ਭਾਵ ਕਿ ਇਹਨਾਂ ਦੇ ਵਿੱਚ ਕੋਈ ਪ੍ਰਮਾਤਮਾ ਨੇ ਵੱਖਰੀ ਸ਼ਕਤੀ, ਵੱਖਰੀ ਜ਼ਮੀਰ ਦੇ ਕੇ ਇਹਨਾਂ ਨੂੰ ਭੇਜਿਆ ਹੁੰਦਾ। ਇਹਨਾਂ ਨੂੰ ਅਸੀਂ ਕੈਟੇਗਰੀ 'ਚ ਕਦੇ ਨਾ ਵੰਡੀਏ। ਸਾਡੇ ਗੁਰੂ ਸਾਹਿਬਾਨ ਹੋ ਗਏ, ਸਾਡੇ ਭਗਤ ਹੋ ਗਏ, ਭੱਟ ਹੋ ਗਏ, ਸਾਡੇ ਸੰਤ ਹੋ ਗਏ, ਸਾਡੇ ਮਹਾਂਪੁਰਸ਼ ਹੋ ਗਏ। ਅਸੀਂ ਕਿਸੇ ਨੂੰ ਹਿੰਦੂ ਕਹਿ ਕੇ ਉਹ ਕਰਦੇ ਆ, ਕਿਸੇ ਨੂੰ ਮੁਸਲਮਾਨ ਕਹਿ ਕੇ ਉਹ ਕਰਦੇ ਆ, ਜਿਵੇਂ ਬਾਬਾ ਫਰੀਦ ਜੀ ਹੋ ਗਏ ਜਾਂ ਸਾਡੇ ਮੁਸਲਮਾਨਾਂ ਦੇ ਜਿਹੜੇ ਪੈਗੰਬਰ ਨੇ ਹਜ਼ਰਤ ਮੁਹੰਮਦ ਸਾਹਿਬ ਹੋ ਗਏ, ਈਸਾ ਮਸੀਹ ਹੋ ਗਏ, ਯਿਸੂ ਮਸੀਹ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਹੋਰ ਕਿੰਨੇ ਵੀ ਦੁਨੀਆ ਦੇ ਉੱਤੇ ਜਿਹੜੇ ਸਲੀਬਾਂ ਦੇ ਉੱਤੇ, ਸੂਲੀ ਦੇ ਉੱਤੇ, ਤਵੀਆਂ ਦੇ ਉੱਤੇ ਬੈਠਣ ਵਾਲੇ ਜਿਹੜੇ ਸਾਡੇ ਮਹਾਂਪੁਰਸ਼ ਨੇ ਸੱਚ ਦੇ ਲਈ ਹਕੂਮਤਾਂ ਨੂੰ ਵੰਗਾਰਨ ਵਾਲੇ, ਉਹ ਸਾਡੇ ਵਾਂਗੂ ਆਪਸ 'ਚ ਉਲਝਣ ਹੁੰਦੇ, ਕਿਉਂਕਿ ਉਹਨਾਂ ਦੀ ਦੂਰਦ੍ਰਿਸ਼ਟੀ ਅੱਗੇ ਤੱਕ ਜਾਂਦੀ ਹੁੰਦੀ ਹੈ। ਉਹ ਸਾਡੇ ਵਾਂਗੂ ਆਪਸ ਦੇ ਵਿੱਚ ਕੱਟੜਪਣਾ ਨਹੀਂ ਹੁੰਦਾ ਉਹਨਾਂ ਦੇ ਵਿੱਚ, ਲੈ ਕੇ ਨਹੀਂ ਬੈਠੇ ਹੁੰਦੇ। ਉਹਨਾਂ ਨੇ ਏਤੀ ਮਾਰ ਪਈ ਕਰਲਾਣੇ ਤੋਂ ਮਤਲਬ ਉੱਥੇ ਜਾ ਕੇ ਮਤਲਬ ਹਕੂਮਤਾਂ ਨੂੰ ਚੈਲੰਜ ਕਰਨਾ ਹੁੰਦਾ। ਪਰ ਅਸੀਂ ਕੀ ਕਰਦੇ ਹਾਂ, ਉਸ ਤੋਂ ਬਾਅਦ ਲੀਹ ਕੁੱਟਣ ਵਾਲੇ ਹੁੰਦੇ ਹਾਂ ਅਸੀਂ। ਉਹ ਆਪਣੀਆਂ ਸ਼ਹਾਦਤਾਂ ਦੇ ਕੇ ਆਪਣਾ ਮਤਲਬ ਵੱਡੇ ਵੱਡੇ ਵਿਜ਼ਨ ਦਿਮਾਗ ਦੇ ਵਿੱਚ ਰੱਖ ਕੇ ਵੱਡੀਆਂ ਵੱਡੀਆਂ ਸ਼ਹਾਦਤਾਂ ਦੇ ਕੇ ਉਹ ਆਪਦਾ ਜਾਹੋ ਜਲਾਲ ਦੇ ਜਾਹੋ ਜਲਾਲ ਦੇ ਰੌਂ ਦੇ ਵਿੱਚ ਉਸ ਪੋਜੀਸ਼ਨ ਦੇ ਵਿੱਚ ਦੁਨੀਆ ਤੋਂ ਚਲੇ ਜਾਂਦੇ ਆ। ਪਰ ਮਗਰੋਂ ਅਸੀਂ ਘੜਦੇ ਹਾਂ ਆਪੋ ਆਪਣੀਆਂ ਮਤਲਬ ਮਿੱਥਾਂ, ਜਿੱਥੋਂ ਤੱਕ ਸਾਡਾ ਦਿਮਾਗ ਪਹੁੰਚਦਾ। ਤੇ ਸਾਡੀਆਂ ਹਕੂਮਤਾਂ ਨੂੰ ਵੀ ਇਹੀ ਰਾਸ਼ ਆਉਂਦਾ ਹੁੰਦਾ, ਕਿਉਂਕਿ ਉਹਨਾਂ ਨੇ ਉਸ ਤੋਂ ਅੱਗੇ ਸਾਨੂੰ ਸੋਚਣ ਨਹੀਂ ਦੇਣਾ ਹੁੰਦਾ। ਉਹ ਹਕੂਮਤਾਂ ਖੁਸ਼ ਹੁੰਦੀਆਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਜਿਹੜਾ ਸ਼ਹੀਦ ਭਗਤ ਸਿੰਘ ਲਾ ਲਓ ਜਾਂ ਹੋਰ ਕੋਈ ਵੀ ਸਾਡੇ ਯੋਧੇ ਸੂਰਮੇ, ਜਾਂ ਹੁਣ ਮੌਜੂਦਾ 30-40 ਸਾਲ ਪਹਿਲਾਂ ਪੰਜਾਬ ਦੇ ਵਿੱਚ ਕਿੰਨੇ ਸੂਰਮੇ ਸ਼ਹੀਦ ਹੋਏ ਆ, ਜਾਂ ਉਸ ਤੋਂ ਇਲਾਵਾ ਹੁਣ ਆਹ ਲਦਾਖ ਦੇ ਵਿੱਚ ਹੁਣ ਅੰਦੋਲਨ ਚੱਲ ਰਿਹਾ, ਉਹੀ ਸੂਸੂ ਵਾਂਗੜੂ, ਵੈਸੇ ਤਾਂ ਫਿਲਮ ਦੇ ਵਿੱਚ ਨਾਂ ਉਹਨਾਂ ਤੋਂ ਪ੍ਰੇਰਿਤ ਲੈ ਕੇ ਥੋੜ੍ਹਾ ਜਿਹਾ ਬਦਲ ਕੇ ਰੱਖਿਆ ਗਿਆ ਸੀ ਉਹਨਾਂ ਦਾ, ਕਿਉਂਕਿ ਅਸਲੀ ਨਾਂ ਆਪਾਂ ਭੁੱਲ ਜਾਂਦੇ, ਇੱਕ ਅੱਧੀ ਵਾਰੀ ਮੈਂ ਪੜ੍ਹਿਆ ਵੀ ਆ, ਸੂ ਚੱਕ ਬਿੰਗ ਸ਼ਾਇਦ ਇਸ ਤਰ੍ਹਾਂ ਕਰਕੇ ਆ, ਸੌਰੀ ਮੈਂ ਗਲਤ ਲੈ ਰਿਹਾ ਨਾਂ, ਮੈਨੂੰ ਪਤਾ ਮੈਂ ਭੁੱਲ ਗਿਆ। ਉਹ ਅਸਲੀ ਯੋਧੇ ਨੂੰ NSA ਲਾਤੀ ਉਹਨਾਂ ਤੇ, ਉਹ ਤੇ ਜਿਹਤੇ ਫਿਲਮ ਚੱਲ ਰਹੀ ਆ, ਉਹ ਵੀ ਭਗਤ ਸਿੰਘ ਦਾ ਵਾਰਸ ਹੀ ਸੀ। ਹੁਣ ਅੱਜ ਸਾਡੇ ਸਾਰਿਆਂ ਦੇ ਸਾਹਮਣੇ ਆ ਗਿਆ ਉਹ, ਪਰ ਅੱਜ ਤੱਕ ਇਹ ਕਿਸੇ ਨੂੰ ਨਹੀਂ ਪਤਾ ਸੀ ਵੀ ਜਦੋਂ ਦਾ ਜੰਮੂ ਕਸ਼ਮੀਰ ਆਪਣਾ 2019 ਤੋਂ ਲੈ ਕੇ ਤੋੜਿਆ ਸੀ, ਉਸ ਤੋਂ ਬਾਅਦ ਉਹ ਬੰਦਾ ਭੁੱਖ ਹੜਤਾਲ ਤੇ ਬੈਠਾ ਸੀਗਾ, 6 ਸਾਲ ਹੋ ਗਏ ਲਗਾਤਾਰ, ਕਿਸੇ ਨੂੰ ਨਹੀਂ ਪਤਾ ਸੀ। ਜੇ ਕੋਈ ਉਹਨੂੰ ਮਿਲਣ ਤੱਕ ਵਗ ਗਿਆ ਸੀ, NSA ਤਾਂ ਚਲੋ ਅੱਜ ਲਾਤੀ ਬਹਾਨਾ ਫੜ ਕੇ, ਕਹਿੰਦੇ ਜੀ ਉਹਨੇ ਹਿੰਸਾ ਕਰਵਾਤੀ ਉੱਥੇ, BJP ਦਾ ਖਾਲੀ ਦਫ਼ਤਰ ਸਾੜਤਾ, ਚਾਰ ਕੁਰਸੀਆਂ ਸਾੜਤੀਆਂ ਹੋਣਗੀਆਂ, ਕਹਿੰਦੇ ਜੀ ਹਿੰਸਾ ਕਰਵਾਤੀ, NSA ਲਾ ਦਿਓ ਤੇ। ਹੁਣ ਤਾਂ ਬਾਈ ਜੀ ਹਿੰਸਾ ਕਰਵਾਤੀ, ਜਿਹੜਾ ਉਦੋਂ ਪਹਿਲਾਂ ਉਹਨੂੰ ਮਿਲਣ ਜਾਂਦਾ ਸੀ, ਸਰਕਾਰਾਂ ਕੀ ਕਰਦੀਆਂ ਸੀ, ਉਹਦੀ ਡਿਊਟੀ ਖੋਹ ਲੈਂਦੀਆਂ ਸੀ ਉਹਦੀ। ਮੈਂ ਬੰਦਿਆਂ ਨੂੰ ਜਾਣਦਾ ਜਿਹੜੇ ਉਹਨਾਂ ਨੂੰ ਮਿਲ ਕੇ ਆਏ ਹੈਗੇ, ਉਹਨੂੰ ਜਿਹੜਾ ਜੰਮੂ ਕਸ਼ਮੀਰ ਦਾ, ਲਦਾਖ ਦਾ ਜਿਹੜਾ ਉਹ ਸਾਇੰਟਿਸਟ ਸੀਗਾ ਜਿਹਤੇ ਅਮੀਰ ਖਾਨ ਦੀ ਫਿਲਮ ਬਣੀ ਸੀ, ਇੱਕ ਮੇਰਾ ਨੋਨ ਬੰਦਾ ਅਖਬਾਰ ਦੇ ਵਿੱਚ ਕੰਮ ਕਰਦਾ ਸੀ, ਉਹ ਉਹਨੂੰ ਮਿਲ ਕੇ ਆਇਆ ਉੱਥੇ ਲਦਾਖ ਦੇ ਵਿੱਚ ਭੁੱਖ ਹੜਤਾਲ ਤੇ ਬੈਠਾ ਸੀ, ਤੇ ਸਰਕਾਰ ਨੇ ਇਸ ਗੁੱਸੇ ਦੇ ਵਿੱਚ ਵੀ ਤੂੰ ਉਹਨੂੰ ਮਿਲਣ ਕਿਉਂ ਗਿਆ, ਉਹਦੀ ਨੌਕਰੀ ਖੋਹ ਲਈ ਬੰਦੇ ਦੀ। ਇਹ ਅੱਜ ਵੀ ਭਗਤ ਸਿੰਘ ਸਾਡੇ ਵਿੱਚ ਫਿਰਦੇ ਨੇ, ਪਰ ਅਸੀਂ ਪਛਾਣਨ ਤੋਂ ਇਨਕਾਰੀ ਹੁੰਦੇ ਆਗੇ ਉਹਨਾਂ ਨੂੰ। ਅੱਜ ਵੀ ਸਾਡੇ ਵਿੱਚ ਰਾਜਗੁਰੂ ਸੁਖਦੇਵ ਤੁਰੇ ਫਿਰਦੇ ਹੈਗੇ, ਪਰ ਅਸੀਂ ਉਹਨਾਂ ਨੂੰ ਨਹੀਂ ਪਛਾਣਦੇ। ਇੱਥੇ ਇੱਕ ਸਿੱਧੂ ਮੂਸੇਵਾਲੇ ਦੀ ਲਾਈਨ ਆ, ਵੈਸੇ ਉਹ ਇਸ ਕੈਟੇਗਰੀ ਦਾ ਬੰਦਾ ਆਪਾਂ ਨਹੀਂ ਇਸ ਕੈਟੇਗਰੀ 'ਚ ਨਹੀਂ ਲੈ ਕੇ ਆਉਂਦੇ। ਕਹਿੰਦਾ, ਇੱਕ ਗੱਲ ਕਹਿੰਦਾ ਹੁੰਦਾ ਉਹ, ਕਹਿੰਦਾ ਲੋਕੋ ਤੁਸੀਂ ਬੰਦੇ ਨੂੰ ਮਰੇ ਨੂੰ ਰੋਂਦੇ ਹੋ, ਮਰੇ ਦਾ ਮੁੱਲ ਪਾਉਂਦੇ ਹੋ, ਤੁਹਾਨੂੰ ਸੱਚ ਸਾਬਤ ਕਰਨ ਵਾਸਤੇ ਬੰਦੇ ਨੂੰ ਮਰਨਾ ਪੈਂਦਾ। ਹੁਣ 6 ਸਾਲ ਹੋ ਗਏ ਸੀਗੇ ਉੱਥੇ ਯੋਧੇ ਨੂੰ ਬੈਠੇ ਨੂੰ ਲਦਾਖ ਦੇ ਵਿੱਚ ਕਿ ਭਾਈ ਸਾਡੇ ਇੱਥੇ ਬਾਹਰਲੇ ਲੋਕਾਂ ਦਾ ਆਉਣਾ ਬੰਦ ਕਰੋ, ਬਾਹਰਲੇ ਸਾਡੀ ਜਿਹੜੀ ਜ਼ਮੀਨ ਖਰੀਦੂ ਕੋਈ ਕੰਪਨੀ ਆ ਕੇ, ਉਹ ਸਾਡੀ ਮਰਜ਼ੀ ਅਨੁਸਾਰ ਆਵੇ, ਸਾਡੇ ਨਾਲ ਸਮਝੌਤੇ ਕਰਕੇ, ਜਾਂ ਸਾਡੇ ਜਿਹੜਾ ਲਦਾਖ ਆ ਉਹਨੂੰ ਤੁਸੀਂ ਇੱਕ ਟੈਰੀਟਰੀ ਬਣਾ ਤਾ, ਯੂਨੀਅਨ ਟੈਰੀਟਰੀ ਸੈਂਟਰ ਦੇ ਅੰਡਰ, ਇਹਨੂੰ ਤੁਸੀਂ ਮੰਨ ਲਓ ਜੀ ਉਹ ਬਣਾਓ ਵੀ ਸਾਡਾ ਇੱਕ ਸਟੇਟ ਦਾ ਦਰਜਾ ਦਿਓ ਇਹਨੂੰ, ਜਾਂ ਸਾਡੀ ਵੱਖਰੀ ਮਤਲਬ ਸਾਨੂੰ ਅਥਾਰਟੀ ਦਿਓ ਥੋੜ੍ਹੀ ਜਿਹੀ, ਵੀ ਪਾਵਰ ਦਿਓ ਥੋੜ੍ਹੀ ਜਿਹੀ।
ਪਰ ਉਹਦੀ ਕਿਸੇ ਨੇ ਕੋਈ ਅਖਬਾਰ 'ਚ ਖਬਰ ਨਹੀਂ ਦੇਖੀ ਹੋਣੀ, ਕੋਈ ਕਿਤੇ ਨਿਊਜ਼ ਨਹੀਂ ਦੇਖੀ ਹੋਣੀ, ਕੋਈ ਕਿਤੇ ਉਹ ਤੁਹਾਨੂੰ ਦਿਖਿਆ ਨਹੀਂ ਹੋਣਾ। ਸਭ ਤੋਂ ਪਹਿਲਾਂ ਇੱਕੋ ਗੱਲ ਜਿਹੜੀ ਉਜਾਗਰ ਹੋਈ ਹੈ ਲਦਾਖ ਦੇ ਵਿੱਚੋਂ ਕਿ ਬੀਜੇਪੀ ਦਾ ਦਫ਼ਤਰ ਸਾੜਤਾ। ਕੀ ਗੱਲ ਵੀ ਬੀਜੇਪੀ ਦਾ ਦਫ਼ਤਰ ਵੱਡਾ ਹੋ ਗਿਆ ਜਾਂ ਲਦਾਖ ਵੱਡਾ ਸੀ? ਪਰ ਇਹ ਚੀਜ਼ਾਂ ਹੁਣ ਵਾਲੀਆਂ ਸਰਕਾਰਾਂ ਵੀ ਭਾਵੇਂ ਭਗਤ ਸਿੰਘ ਹੋਰਾਂ ਨੂੰ ਮੱਥੇ ਟੇਕੀ ਜਾਣ, ਜੋ ਮਰਜ਼ੀ ਕਰੀ ਜਾਣ, ਜੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰੀਂ ਅੱਜ ਇੱਥੇ ਹੁੰਦੇ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਹੀ ਸਰਕਾਰਾਂ ਨੇ ਫਾਂਸੀ ਚੜਾਉਣਾ ਸੀਗਾ, ਕਿਉਂਕਿ ਇਹਨਾਂ ਲਈ ਸਾਰੇ ਹੀ ਲੋਕਾਂ ਦੇ ਪੱਖ 'ਚ ਆਵਾਜ਼ ਉਠਾਉਣ ਵਾਲੇ ਬੰਦੇ ਭਗਤ ਸਿੰਘ ਹੁੰਦੇ ਹੈਗੇ। ਇਹਨਾਂ ਲਈ ਇਹਨਾਂ ਦੇ ਵਿਰੁੱਧ ਬੋਲ ਕੇ ਲੋਕਾਂ ਦੇ ਪੱਖ 'ਚ ਖੜਨ ਵਾਲੇ ਬੰਦੇ ਭਗਤ ਸਿੰਘ ਹੁੰਦੇ ਹੈਗੇ। ਇਹਨਾਂ ਲਈ ਕੋਈ ਵੀ ਮੁਜ਼ਾਹਰਾ, ਧਰਨਾ, ਮੁਜ਼ਾਹਰਾ ਕਰਨ ਵਾਲੇ ਬੰਦੇ ਭਗਤ ਸਿੰਘ ਹੁੰਦੇ ਹੈਗੇ। ਸੋ ਇਸ ਕਰਕੇ ਕਦੇ ਵੀ ਇਸ ਝੰਜਟ 'ਚ ਨਾ ਪਿਆ ਕਰੋ ਕਿ ਭਗਤ ਸਿੰਘ ਤਾਂ ਜੀ ਉਹ ਸੀ, ਫਲਾਨਾ ਵਿਰੋਧੀ ਸੀ। ਉਹ ਕਦੇ ਵੀ ਜਿਹੜੇ ਸ਼ਹੀਦ ਹੋਣ ਵਾਲੇ ਹੁੰਦੇ ਆ, ਉਹ ਕਦੇ ਵੀ ਕਿਸੇ ਦੇ ਵਿਰੋਧੀ ਨਹੀਂ ਹੁੰਦੇ। ਹਾਂ, ਉਹ ਮੌਕੇ ਤੇ ਕਿਸੇ ਵੀ ਰਾਹ ਤੇ ਚੱਲਦੇ ਹੋ ਸਕਦੇ ਹੁੰਦੇ ਆ, ਪਰ ਕਿਸੇ ਦੂਸਰੇ ਦੇ ਜ਼ਰੂਰੀ ਨਹੀਂ ਕਿ ਦੂਸਰੇ ਦੇ ਵਿਰੋਧੀ ਹੋਣ ਉਹ। ਸੋ ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰਾਂ ਦੇ ਜਨਮ ਦਿਨ ਤੇ ਵਿਸ਼ੇਸ਼ ਉਹਨਾਂ ਨੂੰ ਯਾਦ ਕਰਦੇ ਹਾਂ, ਸਲੂਟ ਕਰਦੇ ਹਾਂ, ਤੇ ਜਿਹੜੇ ਮੌਜੂਦਾ ਭਗਤ ਸਿੰਘ ਸਾਡੇ ਬੈਠੇ ਆ ਤੇ ਉਮੀਦ ਕਰਦੇ ਹਾਂ ਲੋਕਾਂ ਨੂੰ ਵੀ ਮਤਲਬ ਥੋੜ੍ਹਾ ਜਿਹਾ ਅਗਾਹ ਕਰਦੇ ਹਾਂ ਭਾਈ ਵੀ ਉਹਨਾਂ ਨਾਲ ਵੀ ਖੜ੍ਹ ਜਿਆ ਕਰੋ ਕਦੇ, ਉਹ ਬਾਅਦ ਚ ਨਾ ਮਰਿਆਂ ਨੂੰ ਰੋਈ ਜਾਇਆ ਕਰੋ। ਜਦੋਂ ਫਾਹੇ ਟੰਗ ਤੇ ਅਗਲਿਆਂ ਨੇ, ਉਦੋਂ ਬਾਅਦ ਰੋਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਸਿੱਖੀ ਦੇ ਵਿਰੋਧੀ ਹੁੰਦੇ ਤਾਂ ਉਹ ਕਦੇ ਵੀ ਮਤਲਬ ਸਰਦਾਰ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਫੋਟੋ ਜੇਬ 'ਚ ਨਾ ਰੱਖਿਆ ਕਰਦੇ, ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਸੀਗੇ। ਪਰ ਇਹ ਗੱਲ ਆਪਣੇ ਤੇ ਢੁਕਦੀ ਆ, ਉਹਨਾਂ ਤੇ ਕਦੇ ਵੀ ਇਹ ਗੱਲ ਲਾਗੂ ਨਹੀਂ ਹੁੰਦੀ ਹੁੰਦੀ, ਕਿਉਂਕਿ ਉਹ ਹੁੰਦੇ ਹੀ ਨਹੀਂ ਉਸ ਵਿਚਾਰਧਾਰਾ ਦੇ। ਉਹਨਾਂ ਲਈ ਵੱਡੇ ਵਿਜ਼ਨ ਹੁੰਦੇ ਆ ਕਿ ਸਾਡਾ ਰੋਲ ਮਾਡਲ ਕੌਣ ਆ, ਅਸੀਂ ਸ਼ਹੀਦੀ ਦੇਣੀ ਆ, ਦੇਸ਼ ਲਈ ਦੇਣੀ ਆ। ਦੇਸ਼ ਦੇ ਵਿੱਚ ਵੀ ਲੋਕ ਹੀ ਆਉਂਦੇ ਆ, ਚਾਹੇ ਤੁਸੀਂ ਧਰਮ ਪਿੱਛੇ ਲੜ ਕੇ ਮਰ ਜਾਓ ਤਾਂ ਵੀ ਲੋਕ ਹੀ ਆਉਂਦੇ ਆ ਉਹ 'ਚ ਵੀ। ਸੋ ਗੱਲ ਇਹ ਹੁੰਦੀ ਹੈ ਕਿ ਜੇ ਤੁਸੀਂ ਕੱਟੜਤਾ ਪਿੱਛੇ, ਕੋਈ ਵੱਖਰੀ ਚੀਜ਼ ਪਿੱਛੇ, ਜਾਂ ਕਹਿ ਲਓ ਵੀ ਇਹੋ ਜਿਹੀ ਚੀਜ਼ ਪਿੱਛੇ ਜਿਹਦਾ ਲੋਕਾਂ ਨੂੰ ਕੋਈ ਬਾਹਲਾ ਫਾਇਦਾ ਨਹੀਂ ਹੋਣ ਵਾਲਾ, ਸਰਕਾਰਾਂ ਦੇ ਝਾਂਸੇ ਚੜ੍ਹ ਕੇ ਲੜ ਕੇ ਮਰੋਗੇ, ਤਾਂ ਉਹ ਚੀਜ਼ ਥੋੜ੍ਹੀ ਜਿਹੀ ਕੰਜਸਟਡ ਹੁੰਦੀ ਜਾਊਗੀ ਕਿ ਯਾਰ ਤੁਸੀਂ ਪਤਾ ਨਹੀਂ ਕਾਹਦੇ ਪਿੱਛੇ ਮਰ ਗਏ। ਤੇ ਜੇ ਤੁਸੀਂ ਇਕੱਲਾ ਇਹ ਗੱਲਾਂ ਕਰੀ ਜਾਓਗੇ ਕਿ ਹਾਂ ਯਾਰ ਅਸੀਂ ਲੋਕਾਂ ਲਈ ਕੰਮ ਕਰਨਾ, ਤਾਂ ਉਹ ਤੁਹਾਡੀ ਸਹੀ ਦਿਸ਼ਾ 'ਚ ਜਾਊਗੀ। ਸੋ ਹਾਲੇ ਥੋੜ੍ਹੀ ਤਬੀਅਤ ਵੀ ਠੀਕ ਨਹੀਂ, ਬਾਹਲਾ ਬੋਲਿਆ ਨਹੀਂ ਜਾਂਦਾ, ਥੋੜ੍ਹਾ ਜਿਹਾ ਗਲੇ ਦੀ ਦਿੱਕਤ ਆ ਜਾਂਦੀ ਹੈ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਰਾਂ ਨੂੰ ਸਾਡੇ ਵੱਲੋਂ ਸ਼ਰਧਾਂਜਲੀ, ਤੇ ਅੱਜ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਬਹੁਤ ਬਹੁਤ, ਕੀ ਕਹਿ ਸਕਦੇ ਆਪਾਂ ਵੀ ਉਹਨਾਂ ਦਾ ਪ੍ਰਣਾਮ, ਉਹਨਾਂ ਨੂੰ ਸਲੂਟ ਆ। ਤੇ ਬਾਕੀ ਜਿਵੇਂ ਲਦਾਖ ਵਾਲਾ ਸਾਡਾ ਉਹ ਸਾਇੰਟਿਸਟ ਭਰਾ, ਉਹਦੀ ਵੀ ਸਾਰ ਲਿਓ।